ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਿਹੜੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਝੋਨੇ ਤੇ NPK 13045 ਜਾਂ ਫਿਰ 05234 ਦੀ ਸਪਰੇਅ ਕਰੀਏ, ਇਹਨਾਂ ਦੋਵਾਂ ਦੇ ਵਿੱਚੋਂ ਕਿਹੜਾ NPK ਵਧੀਆ ਏ ਤੇ ਝੋਨੇ ਤੇ ਕਿਹੜਾ NPK ਦੀ ਸਪਰੇਅ ਕਰਨ ਦੇ ਨਾਲ ਆਪਾਂ ਨੂੰ ਜਿਹੜਾ ਝੋਨੇ ਦਾ ਝਾੜ ਆਪਣਾ ਵਧੂਗਾ। NPK ਦੀ ਫੁੱਲ ਫਾਰਮ ਕੀ ਹੈ, ਇਹਦਾ ਕੀ ਮਤਲਬ ਹੈ, ਇਹਦੇ ਵਿੱਚ NPK ਦੇ ਵਿੱਚ ਕਿਹੜੇ ਕਿਹੜੇ ਤੱਤ ਹੈ ਜਿਹੜੇ ਆਪਾਂ ਝੋਨੇ ਨੂੰ ਵਿੱਚ ਆਪਾਂ ਨੂੰ ਫਾਇਦਾ ਕਰਦੇ ਹੈ ਤੇ NPK ਦੀ ਸਪਰੇਅ ਕਰਨ ਦੇ ਨਾਲ ਆਪਾਂ ਨੂੰ ਕੀ ਕੀ ਫਾਇਦੇ ਮਿਲਦੇ ਨੇ ਤੇ ਝੋਨੇ ਤੇ ਆਪਾਂ ਨੂੰ NPK ਦੀ ਸਪਰੇਅ ਕਦੋਂ ਕਰਨੀ ਚਾਹੀਦੀ ਹੈ, ਸਹੀ ਸਮਾਂ ਕੀ ਹੈ, ਗੋਭ ਸਮੇਂ ਕਰੀਏ ਜਾਂ ਫਿਰ ਜਦੋਂ ਦੋਧਾ ਬਣ ਰਿਹਾ ਹੁੰਦਾ ਉਦੋਂ ਕਰੀਏ। ਪੂਰੀ ਆਪਾਂ ਜਾਣਕਾਰੀ ਅੱਜ ਤੁਹਾਨੂੰ ਆਪਾਂ NPK spray ਦੇ ਬਾਰੇ ਇਸ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ, ਆਪਣੇ ਦੋਸਤ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ, ਪਹਿਲਾਂ ਤਾਂ ਹੁਣ ਆਪਾਂ NPK ਬਹੁਤ ਕਿਸਮ ਦੇ ਕੋਈ ਕੋਈ ਵਰਤਦਾ, ਕੋਈ ਕੋਈ ਕਿਸਾਨ ਭਰਾ। NPK ਬਹੁਤ ਤਰ੍ਹਾਂ ਦੇ ਜਿਹੜੇ ਕੰਪਨੀਆਂ ਦੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ। ਹੁਣ ਪਹਿਲਾਂ ਤਾਂ ਆਪਾਂ ਜਾਣ ਲਈਏ ਵੀ NPK ਦਾ ਮਤਲਬ ਕੀ ਹੈ। NPK ਦਾ ਜਿਹੜੀ ਪੂਰੀ ਫੁੱਲ ਫਾਰਮ ਹੈ, ਇਹਦਾ ਮਤਲਬ ਹੈਗਾ ਏ ਨਾਈਟ੍ਰੇਟ, ਫਾਸਫੋਰਸ, ਪੋਟਾਸ਼ੀਅਮ। ਜੇ ਆਪਾਂ ਦੇਸੀ ਤਰੀਕੇ ਨਾਲ ਇਹਦੀ ਗੱਲ ਕਰੀਏ, ਨਾਈਟ੍ਰੇਟ ਦਾ ਮਤਲਬ ਯੂਰੀਆ, ਫਾਸਫੋਰਸ ਦਾ ਮਤਲਬ DAP ਤੇ ਪੋਟਾਸ਼ੀਅਮ ਦਾ ਮਤਲਬ ਪੋਟਾਸ਼। ਇਹਦੇ ਵਿੱਚ ਜਿਹੜਾ ਆਪਾਂ ਨੂੰ ਯੂਰੀਆ ਨਾਈਟ੍ਰੋਜਨ ਮਿਲੂਗੀ, ਯੂਰੀਆ ਮਿਲੂਗਾ ਤੇ DAP ਦੀ ਮਾਤਰਾ ਮਿਲੂਗੀ ਤੇ ਪੋਟਾਸ਼ ਮਿਲੂਗੀ। ਇਹ ਇਹਦੀ ਜਿਹੜੀ ਫੁੱਲ ਫਾਰਮ ਹੈ। ਹੁਣ ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਜਿਹੜੇ NPK ਆਉਂਦੇ ਆ। ਝੋਨੇ ਤੇ ਆਪਾਂ ਸਪਰੇਅ ਦਾ ਸਮਾਂ ਹੀ ਪਹਿਲਾਂ ਤੁਹਾਨੂੰ ਦੱਸ ਦਈਏ। ਜਿਹੜਾ ਝੋਨੇ ਤੇ NPK ਦੀ ਤੁਸੀਂ ਕੋਈ ਵੀ ਸਪਰੇਅ ਕਰਨੀ ਹੈ, ਆਪਣੀ ਮਰਜ਼ੀ ਨਾਲ ਕਰਨੀ ਹੈ ਜਾਂ ਜਿਵੇਂ ਆਪਾਂ ਦੱਸੂਗੇ ਉਵੇਂ ਤੁਸੀਂ ਕਰਨੀ ਹੈ। NPK spray ਕਰਨ ਦਾ ਝੋਨੇ ਤੇ ਗੋਭ ਸਮੇਂ ਜਿਹੜਾ ਫਾਇਦਾ ਹੁੰਦਾ, ਜਦੋਂ ਨਾਲੀ ਦੇ ਵਿੱਚ ਛੋਟੀ ਜਿਹੀ ਜਦੋਂ ਗੋਭ ਬਣਨੀ ਸ਼ੁਰੂ ਹੋ ਗਈ, ਉਦੋਂ ਜਿਹੜਾ ਸਹੀ ਸਮਾਂ ਹੁੰਦਾ ਆਪਾਂ ਨੂੰ NPK spray ਕਰਨ ਦਾ, ਕਿਉਂਕਿ ਉਦੋਂ ਜਿਹੜੀ ਬੂਟੇ ਨੂੰ ਵੀ ਜ਼ਰੂਰਤ ਹੁੰਦੀ ਹੈ ਤੇ ਜੇ ਬੂਟੇ ਦੇ ਵਿੱਚ ਆਪਣੇ ਆਪਾਂ ਸਪਰੇਅ ਨਹੀਂ ਕੀਤੀ ਜਾਂ ਕਮੀ ਆ ਗਈ, ਫਿਰ ਜਿਹੜਾ ਆਪਣੇ ਦਾਣਿਆਂ ਦੀ ਗਿਣਤੀ ਘਟੂਗੀ, ਮੁੰਜਰ ਦੇ ਵਿੱਚ ਦਾਣੇ ਘਟਣਗੇ ਤੇ ਅੱਗੇ ਜਾ ਕੇ ਜਿਹੜਾ ਉਹਨਾਂ ਦਾ ਵਜ਼ਨ ਵੀ ਘਟ ਸਕਦਾ। ਇਸ ਕਰਕੇ ਤੁਹਾਡੀ ਕੋਈ ਵੀ ਝੋਨੇ ਦੀ ਕਿਸਮ ਹੈ, ਤੁਸੀਂ ਘੱਟ ਸਮੇਂ ਵਾਲੀ ਜਾਂ ਵੱਧ ਸਮੇਂ ਵਾਲੀ ਹੈ, ਜਦੋਂ ਤੁਹਾਡੀ ਕਿਸਮ ਗੋਭ ਦੀ ਅਵਸਥਾ ਦੇ ਵਿੱਚ ਆ ਗਈ, ਗੋਭ ਛੋਟੀ ਜਿਹੀ ਗੋਭ ਤੁਹਾਨੂੰ ਪੈਪ ਨਾਲੀ ਦੇ ਵਿੱਚ ਆ ਗਈ, ਉਦੋਂ ਤੁਸੀਂ NPK ਦੀ ਸਪਰੇਅ ਕਰਨੀ ਹੈ। ਹੁਣ ਇਹਨਾਂ ਦੋਵਾਂ NPK ਦੇ ਵਿੱਚੋਂ ਆਪਾਂ ਨੂੰ ਝੋਨੇ ਤੇ ਕਿਹੜੇ NPK ਦੀ ਸਪਰੇਅ ਕਰਨੀ ਚਾਹੀਦੀ ਹੈ? ਪਹਿਲਾ NPK 13045 ਦੇਖ ਲਓ। NPK 13045 ਦੇ ਵਿੱਚ ਕਿਹੜੇ ਕਿਹੜੇ ਤੱਤ ਹੈ? ਇਹਦੇ ਵਿੱਚ ਇੱਕ ਤਾਂ 13% ਨਾਈਟ੍ਰੋਜਨ ਹੈ ਯੂਰੀਆ ਤੇ 0% ਇਹਦੇ ਵਿੱਚ ਫਾਸਫੋਰਸ ਹੈ, ਮਤਲਬ DAP।
ਤੇ 45% ਜਿਹੜੀ ਇਹਦੇ ਵਿੱਚ ਪੋਟਾਸ਼ ਹੈ। ਇਹਦੇ ਵਿੱਚ ਜਿਹੜਾ DAP ਦੀ ਮਾਤਰਾ ਬਿਲਕੁਲ ਨਹੀਂ ਹੈਗੀ, ਇਹਦੇ ਵਿੱਚ ਸਿਰਫ ਨਾਈਟ੍ਰੋਜਨ ਤੇ ਪੋਟਾਸ਼ ਹੈ। ਤੇ ਇੰਕਣੀਓ NPK 05234 ਦੇ ਵਿੱਚ 0% ਨਾਈਟ੍ਰੋਜਨ ਆ, ਉਹਦੇ ਵਿੱਚ ਬਿਲਕੁਲ ਵੀ ਯੂਰੀਆ ਨਹੀਂ ਹੈਗਾ। ਤੇ ਜਿਹੜੀ ਫਾਸਫੋਰਸ ਦੀ ਮਾਤਰਾ ਉਹ ਉਹਦੇ ਵਿੱਚ ਹੈਗੀ ਹੈ 52% ਫਾਸਫੋਰਸ ਹੈ DAP ਤੇ 34% ਪੋਟਾਸ਼ ਹੈ ਉਹਦੇ ਵਿੱਚ। ਹੁਣ ਇਹਨਾਂ ਦੋਵਾਂ ਦੇ ਵਿੱਚ ਤੁਸੀਂ ਆਪ ਦੇਖ ਲਓ, ਕਿਉਂਕਿ ਝੋਨੇ ਤੇ ਆਪਾਂ ਨੂੰ ਮੇਨ ਜਿਹੜੀ ਇੱਕ ਤਾਂ ਸਾਰੇ ਸਮੇਂ ਜਿਹੜੀ ਨਾਈਟ੍ਰੋਜਨ ਦੀ ਵੀ ਜ਼ਰੂਰਤ ਝੋਨੇ ਨੂੰ ਹੁੰਦੀ ਹੈ, ਕਿਉਂਕਿ ਯੂਰੀਆ ਆਪਾਂ ਪਹਿਲਾਂ ਪੂਰੀ ਕਰੀ ਹੋਈ ਹੁੰਦੀ ਹੈ। ਜੇ ਇਸ ਸਮੇਂ ਆ ਕੇ ਆਪਣੇ ਬੂਟੇ ਦੇ ਵਿੱਚ ਝੋਨੇ ਤੇ ਨਾਈਟ੍ਰੋਜਨ ਜਾਂ ਯੂਰੀਆ ਦੀ ਕਮੀ ਆ ਗਈ ਤਾਂ ਆਪਣੇ ਝੋਨੇ ਦਾ ਝਾੜ ਫਿਰ ਵੀ ਘਟੂਗਾ। ਤੇ ਦੂਜਾ ਜਿਹੜਾ ਸਭ ਤੋਂ ਵੱਡਾ ਕੰਮ ਹੈ ਪੋਟਾਸ਼ ਦਾ, ਜਦੋਂ ਹੁਣ ਮਿਲਕਿੰਗ ਸਟੇਜ ਹੋਣੀ ਹੈ, ਦੁੱਧ ਦਾ ਭਰਨਾ ਹੈ, ਗੋਹ ਬੰਨ੍ਹਣੀ ਹੈ, ਤਾਂ ਪੋਟਾਸ਼ ਦੀ ਬਹੁਤ ਜ਼ਿਆਦਾ ਜਿਹੜੀ ਮਾਤਰਾ ਦੇ ਵਿੱਚ ਜਿਹੜੀ ਆਪਣੇ ਝੋਨੇ ਨੂੰ ਜ਼ਰੂਰਤ ਹੁੰਦੀ ਹੈ ਬੂਟੇ ਨੂੰ। ਇਸ ਕਰਕੇ ਆਪਾਂ ਨੂੰ ਜਿਹੜੀ NPK 13045 ਦੀ ਜਿਹੜੀ ਝੋਨੇ ਤੇ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਨਾਈਟ੍ਰੋਜਨ ਤੇ ਪੋਟਾਸ਼ ਦੀ ਆਪਾਂ ਨੂੰ ਜ਼ਰੂਰਤ ਹੈ, ਉਹ ਜਿਹੜੀ NPK 13045 ਦੇ ਵਿੱਚ ਹੈਗੀ ਹੈ। ਫਾਸਫੋਰਸ ਦੀ ਇਹਦੇ ਵਿੱਚ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਜਿੱਥੇ ਆਪਾਂ ਨੂੰ ਫਾਸਫੋਰਸ ਦੀ ਜ਼ਰੂਰਤ ਹੈ, DAP ਆਪਾਂ ਨੂੰ ਚਾਹੀਦਾ ਆ, ਜਿਵੇਂ ਕਣਕ ਦੇ ਵਿੱਚ ਆਪਾਂ DAP ਨਹੀਂ ਆਪਾਂ ਨੂੰ ਘੱਟ ਪਾਇਆ ਜਾਂ ਵੱਧ ਪਾਇਆ, ਉੱਥੇ ਆਪਾਂ ਜਿਹੜੀ NPK 05234 ਦੀ ਸਪਰੇਅ ਕਰ ਸਕਦੇ। ਹੁਣ 05234 ਦੇ ਵਿੱਚ ਪੋਟਾਸ਼ ਦੀ ਮਾਤਰਾ ਘੱਟ ਹੈ, 13045 ਦੇ ਵਿੱਚ ਜਿਹੜੀ ਪੋਟਾਸ਼ ਦੀ ਮਾਤਰਾ ਵੱਧ ਹੈ, ਆਪਾਂ ਨੂੰ ਪੋਟਾਸ਼ ਵੱਧ ਚਾਹੀਦੀ ਹੈ ਤੇ ਨਾਈਟ੍ਰੋਜਨ ਵੀ ਜ਼ਰੂਰ ਚਾਹੀਦੀ ਹੈ। ਇਸ ਕਰਕੇ ਝੋਨੇ ਦੇ ਵਿੱਚ ਜਿਹੜਾ NPK 13045 ਝਾੜ ਵਧਾਊਗਾ ਤੇ 13045 ਦੀ ਹੀ ਸਪਰੇਅ ਕਰਿਓ, 05234 ਦੇ ਮਗਰ ਨਾ ਪਾਓ। NPK ਸਹੀ ਹੈ, ਪਰ ਜਿੱਥੇ ਇਹਦੀ ਜ਼ਰੂਰਤ ਹੈ ਉੱਥੇ ਆਪਾਂ ਨੇ ਇਹਨੂੰ ਵਰਤਣਾ ਹੈ। ਤੇ ਝੋਨੇ 'ਤੇ ਆਪਾਂ ਤੁਹਾਨੂੰ ਸਪਰੇਅ ਦਾ ਸਮਾਂ ਵੀ ਦੱਸਤਾ। ਤੇ ਇੱਕ ਕਿੱਲੇ ਦੇ ਵਿੱਚ ਆਪਾਂ 1.5 ਤੋਂ 2 ਲੀਟਰ, 1.5 ਤੋਂ 2 ਕਿਲੋ ਆਪਾਂ ਇਹਨੂੰ ਵਰਤ ਸਕਦੇ, 150 ਲੀਟਰ ਪਾਣੀ ਦੇ ਨਾਲ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।